ਮੇਰਾ ਨਾਮ ਅਵਤਾਰ ਸਿੰਘ ਗੋਗਾ।
ਹਾਂਜੀ ਸਰ।
ਮੈਂ ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਦਾ ਮੁੱਖ ਸੇਵਾਦਾਰ। ਕਾਫੀ ਦਿਨਾਂ ਤੋਂ ਇਸ ਇਲਾਕੇ ਬਠਿੰਡੇ ਦੇ ਵਿੱਚ ਇੱਕ ਬਾਂਦਰ ਜੋ ਇੱਕ ਦਹਿਸ਼ਤ ਦਾ ਮਾਹੌਲ ਬਣਾ ਰੱਖਿਆ ਸੀ ਬਾਂਦਰ ਨੇ। ਕਾਫੀ ਲੋਕਾਂ ਦੇ ਫੋਨ ਆ ਰਹੇ ਸੀ ਸਾਨੂੰ ਔਰ ਕਈ ਮੁਹੱਲੇ ਨਿਵਾਸੀਆਂ ਦੇ ਵੀ ਫੋਨ ਇਸ ਤਰ੍ਹਾਂ ਦੇ ਆਏ ਵੀ ਕਿ ਇਸ ਬਾਂਦਰ ਦਾ ਕੋਈ ਨਾ ਕੋਈ ਤੁਸੀਂ ਇਲਾਜ ਕੀਤਾ ਜਾਵੇ ਜਾਂ ਇਸ ਤਰੀਕੇ ਨਾਲ ਤੁਸੀਂ ਫੜੋ। ਪਰ ਸਾਨੂੰ ਇਹਦੀ ਜਿਹੜੀ ਕਾਰਵਾਈ ਜਿਹੜੀ ਸੀ, ਸਾਨੂੰ ਨਹੀਂ ਪਤਾ ਸੀ ਅਸਲ। ਔਰ ਅਸੀਂ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ ਇੱਕ ਫੋਰੈਸਟ ਜਿਹੜੀ ਜੰਗਲਾਤ ਮਹਿਕਮੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਰਿਟਨ 'ਤੇ ਇੱਕ ਅਸੀਂ ਸੁਸਾਇਟੀ ਵੱਲੋਂ ਇੱਕ ਉਹਨੂੰ ਦਰਖਾਸਤ ਦੇ ਕੇ ਆਏ ਸੀ। ਉਹਨਾਂ ਨੇ ਦਰਖਾਸਤ ਤੋਂ ਸਾਨੂੰ ਇੱਕ ਉਹਨਾਂ ਨੇ ਇੱਕ ਪਿੰਜਰਾ ਦਿੱਤਾ ਵੀ ਇਹ ਤੁਹਾਡੇ ਸਪੁਰਦ ਕਰਦੇ ਆ ਪਿੰਜਰਾ। ਉਹ ਅਸੀਂ 6-7 ਦਿਨਾਂ ਤੋਂ ਅਸੀਂ ਪਿੰਜਰਾ ਸਬਜ਼ੀ ਮੰਡੀ ਦੇ ਵਿੱਚ ਉਹ ਅਸੀਂ ਲਾਇਆ ਹੋਇਆ ਸੀ। ਜਿਹੜੇ ਬਾਂਦਰ ਸੀ, ਉਹ ਸਬਜ਼ੀ ਮੰਡੀ ਦੇ ਵਿੱਚ ਆ ਕੇ ਉੱਥੇ ਰੂਟੀਨ 'ਚ ਆਂਦਾ ਸੀ। ਸਾਨੂੰ ਉਹਨਾਂ ਨੇ ਵੀ ਦੱਸਿਆ ਵੀ ਇਹ ਜਿੱਥੇ ਵੀ ਆਂਦਾ ਜਾਂਦਾ, ਜ਼ਿਆਦਾ ਆਂਦਾ ਤਾਂ ਉਹ ਉਸ ਜਗ੍ਹਾ ਤੇ ਇਹ ਪਿੰਜਰਾ ਰੱਖਿਆ ਜਾਵੇ। ਪਰ ਬਾਂਦਰ ਦੀ ਇੱਕ ਇਸ ਤਰ੍ਹਾਂ ਦੀ ਸੀ, ਉਹ ਜਦੋਂ ਦਾ ਅਸੀਂ ਪਿੰਜਰਾ ਲਾਇਆ, ਉਹ ਬਾਂਦਰ ਉਸ ਤੋਂ ਵੜਨ ਵਿੱਚ ਵੜਦਾ ਨਹੀਂ ਸੀ, ਬੜਾ ਔਖਾ ਸੀ। ਫਿਰ ਉਸ ਤੋਂ ਬਾਅਦ ਅਸੀਂ ਬੜੇ ਵਿਉਂਤਬੰਦੀ ਨਾਲ, ਇਸ ਤਰੀਕੇ ਨਾਲ ਅਸੀਂ ਉਹਨਾਂ ਦੇ ਸਹਿਯੋਗ, ਜਿਹੜੇ ਉੱਥੇ ਸਬਜ਼ੀ ਵੇਚਦੇ ਸੀ ਕਰਦਾ, ਉਹਨਾਂ ਦੇ ਦੱਸਣ ਮੁਤਾਬਕ ਕਈ ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਤੰਗ ਪਰੇਸ਼ਾਨ ਕਰਦੇ ਸੀ, ਕਈ ਵਾਰ ਤਾਂ ਉਹਨਾਂ ਨੂੰ ਜ਼ਖਮੀ ਵੀ ਕਰਤਾ ਬਾਂਦਰ ਨੇ। ਔਰ ਉਹ ਵਿਚਾਰੇ ਇੰਨੇ ਪਰੇਸ਼ਾਨ ਸੀ ਤੇ ਸਾਨੂੰ ਕਹਿੰਦੇ ਕਿਸੇ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜਾਵੇ। ਪਰ ਸਾਡੀ ਟੀਮ ਜਿਹੜੀ ਅਸੀਂ ਇਸ ਟੀਮ 'ਤੇ ਲੱਗੀ ਹੋਈ ਸੀ, ਸਾਨੂੰ ਵੀ ਇੱਕ ਇਸ ਆਇਆ ਸੀ ਕਿ ਸਾਡੀ ਇਸ ਤਰ੍ਹਾਂ ਦੇ ਇਹ ਸੀ ਟੈਨਸ਼ਨ ਸੀ ਵੀ ਕਿਵੇਂ ਨਾ ਕਿਵੇਂ ਇਸ ਚੀਜ਼ ਨੂੰ ਜਲਦੀ ਕਾਬੂ ਕੀਤਾ ਜਾਵੇ। ਪਰ ਅਸੀਂ ਇਸ ਚੀਜ਼ ਨੂੰ ਲੱਗੇ ਹੋਏ ਸੀ, ਤਰੀਕੇ ਅਪਣਾ ਰਹੇ ਸੀ, ਪਰ ਉਹ ਕਿਸੇ ਤਰੀਕੇ ਤੋਂ ਕਾਬੂ ਨਹੀਂ ਆ ਰਿਹਾ ਸੀ। ਉਹਦੇ ਲੋਕਾਂ ਦੇ ਕਹਿਣ ਮੁਤਾਬਕ ਇੰਨਾ ਇਹ ਬਾਂਦਰ ਸਿਆਣਾ ਸੀ ਵੀ ਇਹ ਇਸ ਤਰ੍ਹਾਂ ਦੇ ਦੇਖੋ, ਜਦੋਂ ਫੜਨ ਜਾਂਦੇ ਸੀ, ਪਤਾ ਲੱਗ ਜਾਂਦਾ ਸੀ ਵੀ ਮੈਨੂੰ ਇਹ ਫੜਨ ਆਇਆ ਜਾਂ ਮਾਰਨਗੇ ਜਾਂ ਕਿਸ ਤਰੀਕੇ ਨਾਲ। ਉਹ ਇਸ ਤਰ੍ਹਾਂ ਦੇ ਬੰਦਿਆਂ ਵਿੱਚ ਰਹਿ ਰਹਿ ਕੇ ਬੜਾ ਸਿਆਣਾ ਜਿਹਾ ਲੱਗਦਾ ਸੀ ਬਾਂਦਰ, ਜਿਵੇਂ ਪਾਲਿਆ ਹੋਇਆ ਸੀ ਬਾਂਦਰ। ਪਰ ਸਾਨੂੰ ਉਸ ਮੰਡੀ ਦੇ ਕਹਿਣ ਮੁਤਾਬਕ ਜਿਹੜੇ ਵਿਚਾਰੇ ਸੀ, ਉਹ ਕਹਿੰਦੇ ਵੀ ਸਾਡੇ ਕੋਲ ਇਹ ਫੜੀਏ ਤੇ ਕਸਟਮਰ ਵੀ ਜਦੋਂ ਸਬਜ਼ੀ ਲੈਣ ਆਉਂਦਾ, ਜਦੋਂ ਬਾਂਦਰ ਸਾਡੇ ਕੋਲ ਆ ਕੇ ਬਹਿ ਜਾਂਦਾ ਤਾਂ ਕਸਟਮਰ ਸਾਡੇ ਕੋਲ ਭੱਜ ਜਾਂਦਾ ਤੇ ਉਹ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਸੀ। ਪਰ ਅਸੀਂ ਵੀ ਇਹ ਵਿਉਂਤ ਬਣਾ ਕੇ ਰੱਖੀ ਹੋਈ ਸੀ ਵੀ ਕਦੋਂ ਨਾ ਕਦੋਂ ਇਸ ਤਰੀਕੇ ਨਾਲ ਅਸੀਂ ਰੋਜ਼ ਜਾਂਦੇ ਸੀ, ਉਹ ਬੜੇ ਤਰੀਕੇ ਲੱਭਦੇ ਸੀ। ਅੱਜ ਸਾਨੂੰ ਇਹ ਸਫਲਤਾ ਸਾਨੂੰ ਇਹ ਮਿਲ ਗਈ। ਉਹਨਾਂ ਦੀ ਜਿਹੜੀ ਉਹਨਾਂ ਦੀ ਟੀਮ ਸੀ, ਗੁਰੂ ਨਾਨਕ ਫਰੀ ਯੂਨੀਅਨ ਦੇ ਜਿਹੜੇ ਪ੍ਰਧਾਨ ਜੀ ਹੈਗੇ ਆ, ਰਾਜੂ ਜੀ ਹੈਗਾ, ਪ੍ਰੀਤਪਾਲ ਸਿੰਘ ਪਾਲੀ ਹੈਗੇ ਆ, ਉਹਨਾਂ ਦੇ ਜਿਹੜੀ ਉਹਨਾਂ ਦੀ ਟੀਮ ਹੈ, ਉਹਨਾਂ ਨਾਲ ਰਲ ਕੇ ਅਸੀਂ ਉਸ ਬਾਂਦਰ ਨੂੰ ਬੜੀ ਹੀ ਮੁਸ਼ਕਲ ਨਾਲ ਕਾਬੂ ਕੀਤਾ।
ਤੇ ਫੜ ਕੇ ਅਸੀਂ ਫਿਰ ਫੋਰੈਸਟ ਜਿਹੜੀ ਵਿਭਾਗ ਦੀ ਟੀਮ ਹੈ, ਉਹਨਾਂ ਨੂੰ ਫੋਨ ਕਰਕੇ ਸੱਦਿਆ ਸੀ। ਫੋਨ ਕਰਕੇ ਸੱਦਿਆ, ਉਸ ਤੋਂ ਬਾਅਦ ਉਹਨਾਂ ਨੂੰ ਬੁਲਾ ਕੇ ਫਿਰ ਉਹਨਾਂ ਦੇ ਸਪੁਰਦ ਕਰਤਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਇਸ ਜਾਨਵਰ ਨੂੰ ਉੱਥੇ ਛੱਡਿਆ ਜਾਵੇ ਤੇ ਦੁਬਾਰਾ ਨਾ ਆਵੇ। ਉਹ ਇਹ ਇਸ ਇਲਾਕੇ ਦੇ ਵਿੱਚ ਮੈਂ ਦੇਖਿਆ ਵੀ ਗੋਲ ਡਿੱਗੀ ਹੋ ਗਿਆ, ਬਲਰਾਜ ਨਗਰ ਹੋ ਗਿਆ, ਹਸਪਤਾਲ ਹੋ ਗਿਆ, ਸਿਵਲ ਲਾਈਨ ਹੋ ਗਿਆ, ਬਲਰਾਜ ਨਗਰ, ਅਮਰਪੁਰਾ ਬਸਤੀ ਦੇ ਵਿੱਚ ਇਹੀ ਘੁੰਮਦਾ ਫਿਰਦਾ ਸੀ। ਵੀ ਇਹ ਇਸ ਤਰ੍ਹਾਂ ਦਾ ਲੋਕਾਂ ਦਾ ਇੱਕ ਡਰ ਦਾ ਮਾਹੌਲ ਬਣਾਇਆ ਹੋਇਆ ਸੀ। ਤੇ ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਹੜੇ ਨੇ ਸਾਨੂੰ ਇਹ ਸਾਥ ਦਿੱਤਾ। ਤੇ ਹੁਣ ਸਾਥ ਦਾ ਸਾਰਿਆਂ ਨੇ ਇਹ ਰਲ ਕੇ ਇੱਕ ਸਲਾਹ ਦਾ ਇਹ ਲਿਆ, ਸਲਾਹ ਵੀ ਇਹ ਸ਼ੁਕਰਗੁਜ਼ਾਰ ਕੀਤਾ ਵੀ ਸਾਡੇ ਵੀ ਤੇ ਸਾਰੇ ਜਿਹੜੀ ਟੀਮ ਦਾ ਵੀ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਨੂੰ ਇਸ ਥਾਂ ਤੇ ਪਹੁੰਚਾਇਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਉਹਨਾਂ ਵੀਰਾਂ ਦਾ ਜੀ।